ਪੰਜਾਬ ਦੀ ਰਾਜਨੀਤੀ ਵਿੱਚ ਸੁਖਪਾਲ ਖਹਿਰਾ ਇੱਕ ਬਹੁਤ ਵੱਡਾ ਨਾਮ। ਜੀ ਹਾਂ, ਈਡੀ ਨੇ ਉਹਨਾਂ ਦੀ ਕੋਠੀ ਨੂੰ ਸੀਲ ਕਰ ਦਿੱਤਾ ਹੈ। ਕੋਠੀ ਨੂੰ ਸੀਲ ਕਰ ਦਿੱਤਾ ਹੈ। ਕਿ ਇਹਦੀ ਕਿਸੇ ਨੇ ਪਹਿਲਾਂ, ਉਹਨਾਂ ਦੇ ਜਿਹੜਾ ਸੰਕਟ ਆਇਆ, ਇਹਦੀ ਕਿਸੇ ਨੇ ਪਹਿਲਾਂ ਭਵਿੱਖਬਾਣੀ ਕੀਤੀ, ਕਿਸੇ ਨੇ ਚੇਤਾਵਨੀ ਦਿੱਤੀ? ਜੀ ਹਾਂ, ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਉਹਨਾਂ ਸ਼ਖਸਾਂ ਨਾਲ ਜਿਨ੍ਹਾਂ ਨੇ ਇਹਨਾਂ ਦੇ ਉੱਪਰ ਆਉਣ ਬਾਰੇ ਸੰਕਟ ਦੀ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ। ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ naresh mahajan ਜੀ ਤਾਂ ਮਹਿੰਦਰ ਸਿੰਘ ਕੇਪੀ ਜੀ, ਜਿਨ੍ਹਾਂ ਨੇ ਸੁਖਪਾਲ ਖਹਿਰਾ ਦੇ ਉੱਪਰ ਆਉਣ ਵਾਲੇ ਸੰਕਟ ਦੀ ਪਹਿਲਾਂ ਹੀ ਪੂਰਵ ਜਾਣਕਾਰੀ ਦੇ ਦਿੱਤੀ ਸੀ।
ਅਨਿਲ ਜੀ, ਜਿਹੜਾ ਸੁਖਪਾਲ ਖਹਿਰਾ ਤੇ ਸੰਕਟ ਆਇਆ ਵਾ, ਇਹਦੀ ਚੇਤਾਵਨੀ ਇਹਨੂੰ ਮੈਂ 2017 ਚ ਹੀ ਜਲੰਧਰ ਦੇ ਸਰਕਟ ਹਾਊਸ ਵਿੱਚ ਦੇ ਦਿੱਤੀ ਸੀ। ਮੈਂ ਕਈ ਵਾਰੀ ਇਹਦੇ ਘਰ ਵੀ ਗਿਆ ਵਾਂ, ਕਈ ਵਾਰੀ ਇਹਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਪੰਜਾਬ ਪ੍ਰੈਸ ਕਲੱਬ ਜਲੰਧਰ 'ਚ ਵੀ ਮਿਲਿਆ ਵਾ ਔਰ ਇਹਨੂੰ ਮੈਂ ਚੇਤਾਵਨੀ ਦਿੱਤੀ ਹੈ ਕਿ ਵੀ ਤੇਰੇ ਜੀਵਨ ਦੇ ਅੱਗੇ ਸੰਕਟ ਆਉਣ ਵਾਲੇ ਨੇ। ਇਹ ਕਰਮਾਂ ਦੀ ਵਿਧੀ ਨਾਲ ਸੰਬੰਧਿਤ ਪ੍ਰਕਿਰਿਆ ਹੈ। ਸੁਖਪਾਲ ਖਹਿਰੇ ਦਾ ਅਸੀਂ ਜਿਹੜਾ ਚੁਣਾਵ ਕੀਤਾ ਵਾ, ਇਹ ਰੱਬ ਦੀ ਅਦਾਲਤ ਧਰਤੀ ਤੇ ਜਿਹੜੀ ਆਈ ਹੈ, ਜਿਹਦੀ ਆਪਾਂ ਜ਼ਿਕਰ ਪਿਛਲੇ ਵੀਡੀਓ 'ਚ ਕਰ ਵੀ ਚੁੱਕੇ ਹਾਂ, ਰੱਬ ਦੀ ਅਦਾਲਤ ਨੂੰ ਸਾਰਵਜਨਿਕ ਕਰਨ ਦੀ ਪ੍ਰਕਿਰਿਆ। ਫੇਸ ਵੈਲਿਊ ਵਾਲੇ ਬੰਦਿਆਂ ਨੇ ਇਹਨੂੰ ਪ੍ਰਕਿਰਿਆ ਨੂੰ ਸਾਰਵਜਨਿਕ ਕਰਨਾ ਸੀ। ਜੇ ਉਹ ਇਹਨੂੰ ਸਾਰਵਜਨਿਕ ਨਹੀਂ ਕਰਦੇ ਤੇ ਉਹਨਾਂ ਦੇ ਜੀਵਨ 'ਚ ਸੰਕਟ ਆਣੇ ਹੀ ਹੈਗੇ ਨੇ, ਉਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਜਿੱਦਾਂ ਪਹਿਲੇ ਨਵਜੋਤ ਸਿੰਘ ਸਿੱਧੂ ਤੇ ਸੰਕਟ ਆਇਆ, ਉਸ ਤੋਂ ਬਾਅਦ ਸੁਖਪਾਲ ਖਹਿਰਾ ਵੀ ਹੈ। ਸੁਖਪਾਲ ਖਹਿਰਾ ਨੂੰ ਮੈਂ 21/1/2018 ਨੂੰ ਮੈਂ ਉਹਨੂੰ ਫੋਨ ਦੁਆਰਾ ਚੇਤਾਵਨੀ ਦੇ ਦਿੱਤੀ ਸੀ। ਫੋਨ ਦੀ ਰਿਕਾਰਡਿੰਗ ਜਿਹੜੀ ਆ ਅਸੀਂ ਤੁਹਾਨੂੰ ਨਾਲ ਇਹਦੇ ਸੁਣਾ ਦਿਆਂਗੇ ਕਿ ਉਸ ਚੇਤਾਵਨੀ ਉੱਤੇ ਸਪਸ਼ਟ ਰੂਪ 'ਚ ਦਰਜ ਹੈ ਕਿ ਆਉਣ ਵਾਲੇ ਸੰਕਟ ਜਿਹੜੇ ਆ ਖਹਿਰਾ ਤੇ ਆਉਣਗੇ।
ਹੈਲੋ।
ਖਹਿਰਾ ਜੀ।
ये बोल रहे हैं जी।
ਖਹਿਰਾ ਜੀ ਮਿਲ ਸਕਦੇ ਨੇ? ਫੋਨ ਤੇ ਗੱਲ ਹੋ ਸਕਦੀ ਹੈ?
कौन सा बोल रहे हैं जी?
naresh mahajan ਬੋਲ ਰਿਹਾ ਯਾਰ, ਅੱਗੇ ਕਈ ਵਾਰੀ ਗੱਲ ਹੋਈ ਹੈ, ਕੋਈ ਜਵਾਬ ਮਿਲਦਾ ਨਹੀਂ।
ਹਾਂਜੀ।
naresh mahajan ਬੋਲ ਰਿਹਾ ਯਾਰ।
naresh mahajan ਜੀ, ਚੰਡੀਗੜ੍ਹ ਤੋਂ?
ਨਹੀਂ, ਜਲੰਧਰ ਤੋਂ ਵੀਰਾ ਜੀ।
ਜਲੰਧਰ, ਉਹ ਠੀਕ ਠੀਕ ਮਹਾਜਨ ਸਾਹਿਬ, ਮੈਂ ਕਾਲ ਬੈਕ ਕਰਾਣਾ।
ਏਦਾਂ ਵੀਰਾ ਜੀ, ਮੇਰੀ ਇੱਕ ਗੱਲ ਸੁਣ ਲਓ, ਮੈਂ ਕੋਈ ਕਿਸੇ ਪੋਲੀਟੀਕਲੀ ਪਾਰਟੀ ਨਾਲ ਬਿਲੋਂਗ ਨਹੀਂ ਕਰਦਾ। ਮੇਰੀ ਪਹਿਲੀ ਗੱਲ ਇੱਕ ਸੁਣ ਲਓ, ਠੀਕ ਹੈ ਜੀ?
ਠੀਕ ਹੈ ਜੀ।
ਮੈਂ ਦੂਸਰੀ ਗੱਲ ਇਹ ਹੈ ਕਿ Almighty God ਜਿਹਨੇ ਸੰਸਾਰ ਦੀ ਰਚਨਾ ਕੀਤੀ ਹੈ, ਉਹਦਾ ਥੱਲੇ ਇਸ ਵੇਲੇ ਮੈਸੇਂਜਰ ਆ, ਠੀਕ ਹੈ ਜੀ?
ਠੀਕ ਹੈ ਜੀ।
ਅੰਮ੍ਰਿਤਸਰ ਟ੍ਰੇਨ ਐਕਸੀਡੈਂਟ ਦਾ ਇੱਕ ਸਾਲ ਪਹਿਲਾਂ ਮੈਂ ਅਲਰਟ ਦੇ ਦਿੱਤਾ ਸੀ ਕਿ ਉਸ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਣਾ ਵਾ।
ਠੀਕ ਹੈ।
ਮੇਰੇ ਕੋਲ ਫੋਰਕਾਸਟ ਦੀ ਪਾਵਰ ਹੋਈ ਨਾ ਫਿਰ ਦੇਖਣ ਦੀ।
ਠੀਕ ਹੈ।
ਠੀਕ ਹੈ ਜੀ, ਬੀਜੇਪੀ ਦੇ ਜਾਣ ਦਾ ਮੈਂ ਐਲਾਨ ਕਰਤਾ 12/10/2018 ਨੂੰ ਕਿ ਇਹਨੇ ਅੱਗੋਂ ਨਹੀਂ ਆਉਣਾ ਇਲੈਕਸ਼ਨ 'ਚ।
ਠੀਕ ਹੈ।
ਮੈਂ ਕਾਫੀ ਭਵਿੱਖਬਾਣੀਆਂ ਕਰਦਾ, ਮੇਰਾ ਕੋਈ ਪੋਲੀਟੀਕਲੀ ਮੋਟਿਵ ਨਹੀਂ ਹੈਗਾ, ਗੱਲ ਸਮਝਦੇ ਨਾ ਮੇਰੀ? ਮੈਂ ਹਰ ਬੰਦੇ ਨੂੰ ਬੁਲਾਉਣਾ ਜਾਣਦਾ, ਕਿੱਦਾਂ ਬੁਲਾਈਦਾ, ਠੀਕ ਹੈ? ਸਾਰੇ ਦਸਤਾਵੇਜ਼ੀ ਪ੍ਰਮਾਣ ਮੇਰੇ ਕੋਲ ਨੇ।
ਠੀਕ ਹੈ।
ਠੀਕ ਹੈ ਜੀ, ਜਿੰਨਾ ਕੁਝ ਖਹਿਰਾ ਜੀ ਮਿਹਨਤ ਕਰਦੇ ਆ, ਬੋਲਦੇ ਆ, ਸਾਰਾ ਕੁਝ ਇੰਨੀ ਐਨਰਜੀ ਵੇਸਟ ਕਰਦੇ ਨੇ, ਉਹਦੇ ਦਸਤਾਵੇਜ਼ੀ ਪ੍ਰਮਾਣ ਤੇ ਮੇਰੇ ਕੋਲ ਪਏ ਨੇ।
ਠੀਕ ਹੈ ਜੀ।
ਲੋਕਾਂ ਨੇ ਏਦਾਂ ਥੋੜ੍ਹੀ ਸੁਣੀ ਜਾਣਾ, ਦਸਤਾਵੇਜ਼ੀ ਪ੍ਰਮਾਣ ਨਾਲ ਚਾਹੀਦੇ ਨੇ, ਉਹ ਮੇਰੇ ਕੋਲ ਨੇ।
ਠੀਕ ਹੈ।
ਠੀਕ ਹੈ ਜੀ, ਇਹ ਗੱਲ ਉਹਨਾਂ ਨੂੰ ਦੱਸ ਦਿਓ ਜਰਾ। ਕਈ ਵਾਰੀ ਗੱਲ ਹੋ ਗਈ, ਲੇਕਿਨ ਸੁਣਦੇ ਨਹੀਂ ਹੈਗੇ। ਸੁਣਨ ਨਾ ਕਰਕੇ ਇਹਨਾਂ ਦਾ ਹੀ ਨੁਕਸਾਨ ਹੋਣਾ, ਮੇਰਾ ਤਾਂ ਕੁਝ ਨਹੀਂ ਜਾਣਾ, ਕਿਉਂਕਿ ਦਸਤਾਵੇਜ਼ੀ ਪ੍ਰਮਾਣ ਮੇਰੇ ਕੋਲ, ਜਦੋਂ ਮੈਂ ਬੋਲਣਾ ਵਾ ਫਿਰ ਸਾਰਾ ਕੁਝ ਇਹਨਾਂ ਦਾ ਵਾਸ਼ ਹੋ ਜਾਣਾ।
ਠੀਕ ਹੈ ਜੀ।
ਦਸਤਾਵੇਜ਼ ਤੇ ਮੇਰੇ ਕੋਲ ਨੇ ਨਾ, ਇਹ ਭਾਵੇਂ ਜੋ ਮਰਜ਼ੀ ਕਹੀ ਜਾਣ।
ਠੀਕ ਹੈ ਜੀ।
ਠੀਕ ਹੈ, ਦੱਸ ਦਿਓ ਇਹਨਾਂ ਨੂੰ।
ਓਕੇ ਜੀ।
ਔਰ ਉਸ ਤੋਂ ਬਾਅਦ 2020 ਦੇ ਵਿੱਚ ਮੈਂ ਮਹਿੰਦਰ ਸਿੰਘ ਕੇਪੀ ਹੁਣਾਂ ਕੋਲ ਉਹਨਾਂ ਦੇ ਘਰ 'ਚ ਬੈਠਾ ਸੀਗਾ ਤੇ ਸੁਖਪਾਲ ਖਹਿਰਾ ਵੀ ਮੇਰੇ ਫੋਨ ਨਹੀਂ ਸੀ ਚੱਕਦੇ, ਤੇ ਮੈਂ ਕੇਪੀ ਸਾਹਿਬ ਦਾ ਫੋਨ ਲੈ ਕੇ ਸੁਖਪਾਲ ਖਹਿਰੇ ਨੂੰ ਫੋਨ ਲਾਇਆ ਕਿ ਇਹਨਾਂ ਦਾ ਫੋਨ ਤੇ ਉਹ ਚੱਕੇਗਾ ਹੀ। ਕੇਪੀ ਸਾਹਿਬ ਦਾ ਫੋਨ ਚੱਕ ਕੇ ਉਹਨੇ ਮੈਨੂੰ ਕਿਹਾ, ਜੀ ਤੁਸੀਂ ਮੇਰੇ ਨਾਲ ਇਸ ਮਸਲੇ ਤੇ ਗੱਲ ਨਹੀਂ ਕਰਨੀ ਅੱਗੋਂ ਕਦੀ ਵੀ। ਤੇ ਮੈਂ ਉਸ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਕੀਤੀ, ਲੇਕਿਨ ਪਰਸਨਲੀ ਮਿਲਣ ਵਾਸਤੇ ਉਹਨਾਂ ਨੂੰ ਮੈਂ ਹਮੇਸ਼ਾ ਹੀ ਸੂਚਨਾ ਦੇਣ ਵਾਸਤੇ ਨਿਰੰਤਰ ਸੰਪਰਕ 'ਚ ਰਿਹਾ ਹਾਂ। ਠੀਕ ਹੈ, ਬਾਕੀ ਕੇਪੀ ਸਾਹਿਬ ਤੁਹਾਨੂੰ ਦੱਸ ਦਿੰਦੇ ਨੇ।
ਹਾਂਜੀ ਕੇਪੀ ਸਾਹਿਬ।
ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਇੱਕ ਬੜੀ ਅਹਿਮ ਰਾਜਨੀਤਿਕ ਸ਼ਖਸੀਅਤ ਹੈ ਔਰ ਉਸ ਦੇ ਉੱਤੇ ਜਿਸ ਤਰੀਕੇ ਦੇ ਨਾਲ ਈਡੀ ਵੱਲੋਂ ਇਹ ਸਾਰੀ ਕਾਰਵਾਈ ਹੋਈ ਹੈ, ਇਹਦੇ ਉੱਤੇ ਜਿੰਨੇ ਵੀ ਉਹਦੇ ਪ੍ਰਸ਼ੰਸਕ ਹੈ, ਜਿੰਨੇ ਵੀ ਉਹਦੇ ਦੋਸਤ ਹੈ, ਜਿੰਨੇ ਵੀ ਉਹਨੂੰ ਜਾਣਨ ਵਾਲੇ ਲੋਕ ਹੈ, ਉਹ ਕਾਫੀ ਚਿੰਤਤ ਹੈ, ਕਿਉਂਕਿ ਇੱਕ ਪੰਜਾਬ ਦੀ ਆਵਾਜ਼ ਬਣ ਕੇ ਉਸ ਬੰਦੇ ਨੇ ਪੰਜਾਬ ਦੇ ਲੋਕਾਂ ਦੀ ਜਿਹੜੇ ਦਰਦ ਹੈ ਉਹ ਲੋਕਾਂ ਦੇ ਸਾਹਮਣੇ ਦੱਸਿਆ ਹੈ, ਸਰਕਾਰਾਂ ਨੂੰ ਦੱਸਿਆ ਹੈ। ਲੇਕਿਨ ਉਹਨਾਂ ਤੇ ਇਹ ਜਿਹੜਾ ਸੰਕਟ ਹੈ ਬੜਾ, ਕਿਉਂਕਿ ਇਸ ਦੇ ਉੱਤੇ ਹਰ ਬੰਦਾ ਚਿੰਤਤ ਹੈ। ਅਸੀਂ ਵੀ ਉਹਨਾਂ ਦੇ ਸਾਥੀ ਰਹੇ ਹਾਂ ਪਾਰਟੀ ਦੇ ਵਿੱਚ, ਚਲੋ ਬਿਨਾਂ ਪਾਰਟੀ ਤੋਂ ਵੀ ਅਸੀਂ ਉਹਨਾਂ ਦੇ ਸਾਥੀ ਹਾਂ। ਔਰ ਜਿਸ ਤਰੀਕੇ ਦੇ ਨਾਲ ਇਹ ਹੋਇਆ, ਇਹ ਮਹਾਜਨ ਸਾਹਿਬ ਬੜੀ ਦੇਰ ਤੋਂ ਚਿੰਤਤ ਸੀਗੇ। ਮੇਰੇ ਨਾਲ ਇਹਨਾਂ ਦਾ ਬੜਾ ਪੁਰਾਣਾ ਸੰਪਰਕ ਹੈ। ਹਮੇਸ਼ਾ ਹੀ ਜਦੋਂ ਗੱਲ ਕਰਦੇ ਸੀ ਤੇ ਇੱਕ ਦਿਨ ਇਹਨਾਂ ਨੇ ਕਿਹਾ ਕਿ ਆਪਣਾ ਫੋਨ ਦਿਓ ਜੀ, ਉਹਨਾਂ ਨਾਲ ਗੱਲ ਕਰਨੀ ਹੈ, ਔਰ ਇਹਨਾਂ ਨੇ ਉਹ ਸਾਰੀ ਜਾਣਕਾਰੀ ਦਿੱਤੀ। ਕਈ ਵਾਰੀ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ, ਪ੍ਰੈਸ਼ਰ ਹੁੰਦੇ ਆ, ਉਹ ਬਹੁਤੀਆਂ ਗੱਲਾਂ ਜਿਹੜੀਆਂ ਇੱਧਰਲੀਆਂ ਉੱਧਰਲੀਆਂ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਭਵਿੱਖਬਾਣੀ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਕੋਈ ਤੰਤਰ ਵਿੱਦਿਆ, ਜੰਤਰ ਵਿੱਦਿਆ, ਮੰਤਰ ਵਿੱਦਿਆ, ਕਈ ਤਰ੍ਹਾਂ ਦੀਆਂ ਵਿੱਦਿਆਵਾਂ ਜਾਂ ਤੇ ਆਮ ਤੌਰ ਤੇ ਪੋਲੀਟੀਸ਼ੀਅਨ ਜਿਹੜੇ ਆ ਯਕੀਨ ਨਹੀਂ ਕਰਦੇ, ਲੇਕਿਨ ਕਿਉਂਕਿ ਮਹਾਜਨ ਸਾਹਿਬ ਹਮੇਸ਼ਾ ਹੀ ਮੈਸੇਂਜਰ ਆਫ ਗੋਡ ਬਣ ਕੇ ਇਹ ਆਪਣੀ ਜਿਹੜੀ ਹੈਗੀ ਆ ਗੱਲ ਜਿਹੜੀ ਆ ਕਰਦੇ ਆ, ਤਾਂ ਉਹਦੇ ਨਾਲ ਬੜੀ ਚਿੰਤਾ ਦਾ ਵਿਸ਼ਾ ਹੈ। ਔਰ ਅਸੀਂ ਤੇ ਮਹਾਜਨ ਸਾਹਿਬ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਜਿਹੜੀ ਉਹਨਾਂ ਦੇ ਉੱਤੇ ਸੰਕਟ ਆਏ ਆ, ਉਹ ਸੰਕਟ ਕਿਸੇ ਤਰੀਕੇ ਨਾਲ ਦੂਰ ਹੋਣ ਔਰ ਉਹ ਪੰਜਾਬ ਦੀ ਆਵਾਜ਼ ਬਣ ਕੇ ਜਿਹੜੇ ਆ ਫਿਰ ਲੋਕਾਂ ਦੇ ਵਿੱਚ ਵਿਚਰਨ।
ਕੀ ਮਹਾਜਨ ਸਾਹਿਬ, ਇਹ ਸੰਕਟ ਦੂਰ ਹੋ ਸਕਦਾ, ਐਡਾ ਵੱਡਾ ਸੰਕਟ?
ਹੋ ਸਕਦਾ ਸੀ ਜੇ ਸਮੇਂ ਨਾਲ ਕੰਟੈਕਟ ਕਰਦੇ ਤੇ। ਉਸ ਤੋਂ ਬਾਅਦ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਸੁਨੀਲ ਜਾਖੜ ਦਾ ਜਿਹੜਾ ਫਿਊਚਰ ਹੈ, ਇਹ ਮੈਂ ਪਹਿਲਾਂ ਹੀ 9 ਜੁਲਾਈ 2023 ਨੂੰ ਹੀ ਲਿਖ ਦਿੱਤਾ ਹੋਇਆ ਹੈ। ਸਾਡੀ ਕੋਸ਼ਿਸ਼ ਹੋਏਗੀ ਕਿ ਅੱਜ ਦੇ ਵੀਡੀਓ 'ਚ ਉਹ ਜਿਹੜੇ ਸੰਕਟ ਲਿਖੀ ਹੋਈ ਜਾਣਕਾਰੀ ਜਿਹੜੀ ਹੈ, ਉਹ ਅਸੀਂ ਜਨਤਾ ਨੂੰ ਦਿਖਾ ਦਈਏ। ਤੇ ਜਿਹੜੇ ਪੰਜਾਬ ਦੇ ਸੰਗਠਨ ਮੰਤਰੀ ਹੈ ਆਰਐਸਐਸ ਦੇ, ਬੀਜੇਪੀ ਦੇ ਜਿਹੜੇ ਨੇ ਸ਼੍ਰੀ ਰਮਾਲੂ ਜੀ, ਉਹਨਾਂ ਨੂੰ ਮੈਂ ਚੰਡੀਗੜ੍ਹ 'ਚ ਜਾ ਕੇ ਕਈ ਵਾਰੀ ਮਿਲ ਕੇ ਆਇਆ ਵਾਂ।
ਔਰ ਮਹਿੰਦਰ ਸਿੰਘ ਕੇਪੀ ਹੁਣਾਂ ਨੂੰ ਘਰ ਉਹ ਆਏ ਦੇ ਸੀਗੇ ਬੀਜੇਪੀ 'ਚ ਜੁਆਇਨ ਕਰਾਉਣ ਵਾਸਤੇ, ਤੇ ਮੈਂ ਉੱਥੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ ਕਿ ਦੇਸ਼ ਦੇ ਉੱਤੇ ਬੜਾ ਵੱਡਾ ਸੰਕਟ ਆ ਰਿਹਾ ਵੈ, ਇਸ ਦੇਸ਼ ਦੇ ਕਈ ਦੇਸ਼ਾਂ ਨਾਲ ਸੰਬੰਧ ਵਿਗੜਨੇ ਨੇ, ਉਹਦੀ ਜਾਣਕਾਰੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦਿਓ। ਲੇਕਿਨ ਇਹਨਾਂ ਕਿਸੇ ਬੰਦੇ ਨੇ ਉਹਦਾ ਪ੍ਰਯਾਸ ਨਹੀਂ ਕੀਤਾ। ਇਹ ਵਿਸ਼ਵ 'ਚ One Order for Whole World the procedure ਹੈ, ਜਿਹਦੇ 'ਚ ਭਾਰਤ ਦੀ ਅਹਿਮ ਭੂਮਿਕਾ ਸੀਗੀ। ਇਹ ਕਾਰਵਾਈ 2018 ਤੋਂ ਸ਼ੁਰੂ ਹੋ ਚੁੱਕੀ ਹੈ, ਲੇਕਿਨ ਭਾਰਤ ਦੇ ਲੋਕਾਂ ਨੇ ਇਹਦੇ ਤੇ ਧਿਆਨ ਨਹੀਂ ਦਿੱਤਾ ਤੇ ਨਾ ਹੀ ਮੀਡੀਆ ਨੇ ਦਿੱਤਾ, ਜਿਹਦੇ ਕਰਕੇ ਭਾਰਤ ਉਸ ਪ੍ਰਕਿਰਿਆ 'ਚੋਂ ਹੁਣ ਬਾਹਰ ਹੋ ਚੁੱਕਾ ਔਰ ਇਸ ਦੇਸ਼ ਦੇ ਉੱਤੇ ਆਉਣ ਵਾਲੇ ਸਮੇਂ 'ਚ ਸੰਕਟ ਵਧਣਗੇ, ਘਟਣਗੇ ਨਹੀਂ ਇਹਨਾਂ ਦੇ। ਠੀਕ ਹੈ, ਤੁਸੀਂ ਇਹਦੇ ਵਾਸਤੇ True Voice of Almighty God ਦੇਖ ਸਕਦੇ ਹੋ। ਬਾਕੀ ਕੇਪੀ ਸਾਹਿਬ ਦੱਸ ਦੇਣਗੇ ਕਿ ਇਹਨਾਂ ਦੇ ਘਰ ਉਹ ਗੱਲ ਹੋਈ ਸੀ ਜਾਂ ਨਹੀਂ ਹੋਈ ਸੀ। ਕੇਪੀ ਸਾਹਿਬ, ਤੁਸੀਂ।
ਠੀਕ ਹੈ, ਜਦੋਂ ਸਮੇਂ-ਸਮੇਂ ਅਨੁਸਾਰ ਜਾਣਕਾਰੀ ਕੋਈ ਵੀ ਉਪਲਬਧ ਹੁੰਦੀ ਹੈ ਤੇ ਉਹ ਮੇਰੇ ਕੋਲ ਬੈਠੇ ਸੀ, ਅਸੀਂ ਉਹਨਾਂ ਨਾਲ ਕੋਈ ਗੱਲ ਕਰ ਰਹੇ ਸੀ, ਰਾਜਨੀਤਿਕ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਗੱਲ ਮਹਾਜਨ ਸਾਹਿਬ ਨੇ ਉਸ ਵੇਲੇ ਕਹੀ ਸੀ। ਔਰ ਜਿਹੜੀਆਂ ਗੱਲਾਂ ਇਹਨਾਂ ਨੇ ਸਹਿਬਨ ਵੀ ਕਈ ਵਾਰੀ ਕੀਤੀਆਂ ਹੁੰਦੀਆਂ ਨੇ, ਉਹ ਅੱਜ ਸਮੇਂ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਵੀ ਯਾਰ, ਇਹ ਗੱਲ ਤਾਂ ਉਸ ਵੇਲੇ ਇਹਨਾਂ ਨੇ ਕਹੀ ਸੀਗੀ, ਉਹ ਗੱਲ ਅਜੇ ਠੀਕ ਹੋ ਗਈ ਹੈ। ਲੇਕਿਨ ਅਸੀਂ ਲੋਕ ਜਿਹੜੇ ਹੈਗੇ ਆ, ਕਈ ਕਈ ਵਾਰੀ ਬਹੁਤੀ ਤਵੱਜੋ ਨਹੀਂ ਦਿੰਦੇ, ਜਿਸ ਕਰਕੇ ਇਹਦਾ ਬਾਅਦ ਦੇ ਵਿੱਚ ਪਤਾ ਚੱਲਦਾ ਜਾਣਕਾਰੀ ਦਾ ਜਿਹੜੀ ਇਹ ਦਿੰਦੇ ਆ, ਕਿਉਂਕਿ ਇਹ ਹਮੇਸ਼ਾ ਹੀ ਜਾਣਕਾਰੀ ਜਦੋਂ ਦਿੰਦੇ ਆ ਤੇ ਕਈ ਵਾਰੀ ਮੀਡੀਆ ਵੀ ਇਗਨੋਰ ਕਰਦਾ ਇਸ ਨੂੰ, ਅਸੀਂ ਲੋਕ ਵੀ ਇਗਨੋਰ ਕਰਦੇ ਆ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਜਿਹੜਾ ਹੈਗਾ ਉਹ ਇਹ ਤੁਸੀਂ ਜਾਣਦੇ ਹੋ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਜੋ ਦਿਖਤਾ ਹੈ ਉਹ ਵਿਕਤਾ ਹੈ। ਜਿਹੜੇ ਬੰਦੇ ਚੁੱਪ ਕੀਤੇ ਰੱਬ ਦੀ ਰਜ਼ਾ ਵਿੱਚ ਰਹਿੰਦੇ ਆ, ਕੰਮ ਕਰਦੇ ਆ, ਉਹਨਾਂ ਨੂੰ ਬਹੁਤਾ ਅਣਗੌਲਿਆ ਜਾਂਦਾ।
ਅਨਿਲ ਜੀ, ਇਹਦੇ ਚ ਜਿਹੜਾ ਇਹ ਰੱਬ ਦੀ ਅਦਾਲਤੀ ਪ੍ਰਕਿਰਿਆ ਵਾ, ਇਹਦੇ ਚ ਮੀਡੀਆ ਸਾਨੂੰ ਕਹਿੰਦਾ ਹੈ ਕਿ ਤੁਸੀਂ ਇਹਦੇ ਚ ਪ੍ਰੈਡਿਕਸ਼ਨ ਕਰੋ, ਤੇ we have not predicted. ਅਸੀਂ ਇਹਨੂੰ ਪ੍ਰੈਡਿਕਸ਼ਨ ਨਹੀਂ ਕਰਨੀ ਕੋਈ ਵੀ, ਅਸੀਂ ਆਰਡਰ ਇਸ਼ੂ ਕਰਦੇ ਨੇ। ਤੇ we have issue order. Order ਕਰਕੇ ਅਸੀਂ ਰਿਸਪੌਂਸਿਬਲ ਬੰਦਿਆਂ ਨੂੰ ਭੇਜ ਦਿੰਦੇ ਹਾਂ, ਉਸ ਤੋਂ ਬਾਅਦ ਉੱਤੇ ਐਕਸ਼ਨ ਹੁੰਦਾ ਹੈ। ਜਿੱਦਾਂ ਕੇਜਰੀਵਾਲ ਦਾ ਜਿਹੜਾ ਫਿਊਚਰ ਹੈ, ਇਹ 22 ਜੂਨ 2023 ਦੇ ਵਿੱਚ ਹੀ ਲਿਖ ਦਿੱਤਾ ਗਿਆ ਸੀ, ਉਸੇ ਹਿਸਾਬ ਨਾਲ ਹੀ ਦਿੱਲੀ ਚ ਇਹਨੂੰ 22 ਸੀਟਾਂ ਸਿਰਫ ਮਿਲੀਆਂ ਨੇ। ਔਰ ਜਿਹੜੀਆਂ ਪੰਜਾਬ ਚ ਭਗਵੰਤ ਮਾਨ ਨੂੰ 92 ਸੀਟਾਂ ਮਿਲੀਆਂ ਨੇ, ਇਹ ਵੀ ਉਸੇ ਪ੍ਰਕਿਰਿਆ ਦਾ ਹੀ ਹਿੱਸਾ ਹੈ, ਜਿਹਦੀ ਜਾਣਕਾਰੀ ਆਪਾਂ ਥੋੜੇ ਸਮੇਂ ਬਾਅਦ ਰਿਲੀਜ਼ ਕਰ ਦੇਵਾਂਗੇ। ਜਦੋਂ ਅਸੀਂ ਪਰਮਾਤਮਾ ਦੀ ਅਦਾਲਤੀ ਪ੍ਰਕਿਰਿਆ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਇਹਦੀ ਜਾਣਕਾਰੀ ਅਸੀਂ ਤੁਹਾਨੂੰ ਸਾਰੀ ਜਿਹੜੀ ਪ੍ਰੋਵਾਈਡ ਕਰ ਦਿਆਂਗੇ। ਔਰ ਵਿਸ਼ਵ 'ਚ ਜਿਹੜਾ ਕਰੋਨਾ ਵਾਇਰਸ ਆਇਆ ਹੋਇਆ ਹੈ, ਜਿਹੜੇ ਭੁਚਾਲ ਆ ਰਹੇ ਨੇ, ਵਿਸ਼ਵ 'ਚ ਜਿਹੜੀ ਵੀ ਇਸ ਵੇਲੇ ਕਾਰਵਾਈ ਹੋ ਰਹੀ ਹੈ, ਉਹ ਸਾਰੀ ਇਸੇ ਪ੍ਰਕਿਰਿਆ ਨਾਲ ਹੀ ਰਿਲੇਟਡ ਹੈ, ਜਿਹਨੂੰ ਮੀਡੀਆ ਔਰ ਜਿਹੜੇ ਜੋਤਿਸ਼ ਵਾਲੇ ਕਰਨ ਵਾਲੇ ਨੇ, ਉਹ ਦਿਖਾਉਂਦੇ ਨੇ ਕਿ ਦੁਨੀਆ ਦਾ ਅੰਤ ਹੋ ਰਿਹਾ ਹੈ। ਲੇਕਿਨ ਕਿਸੇ ਨੂੰ ਇਹ ਨਹੀਂ ਪਤਾ ਕਿ ਦੁਨੀਆ ਦਾ ਅੰਤ ਹੋਣਾ ਕਿਸ ਤਰ੍ਹਾਂ ਹੈ, ਉਹਦੇ ਵਾਸਤੇ ਕਿਹੜਾ ਤਰੀਕਾ ਵਰਤਿਆ ਜਾਣਾ ਹੈ, ਜਿਹਦੀ ਜਾਣਕਾਰੀ ਸਿਰਫ ਰੱਬ ਦੀ ਅਦਾਲਤ ਨੂੰ ਹੀ ਪਤਾ ਵਾ, ਕਿਸੇ ਹੋਰ ਸ਼ਖਸੀਅਤ ਨੂੰ ਇਹਦਾ ਨਹੀਂ ਪਤਾ। ਲੋਕੀ ਅਨੁਮਾਨ ਹੀ ਲਗਾ ਸਕਦੇ ਇਹਦੇ 'ਚ।